ਤੇਰੀ ਜਿਹੜੀ ਆਕੜ ਹੈ ਨਾ ਐਉਂ ਸਮਝ ਲਈ ਇਹਨੇ ਹੀ ਤੇਰਾ ਇੱਕ ਦਿਨ ਖੁਰਾ ਖੋਜ ਮਿਟਾਉਣਾ ਹੈ ਤੇਰਾ ਵजूद ਇਸਨੇ ਹੀ ਖਤਮ ਕਰਨਾ ਹੈ ਸੋਹ ਹੰਕਾਰ ਬੰਦੇ ਨੂੰ ਲਹਿ ਡੁੱਬਦਾ ਹੈ ਮਹਾਰਾਜ ਸੁਚੇਤ ਕਰਦੇ ਨੇ ਇਹਦੇ ਕੋਲੋਂ ਦੂਰ ਰਹੁ ਤੁਸੀਂ ਰੋਜ ਪੜਦੇ ਹੋ ਬੜੇ ਬੜੇ ਅਹੰਕਾਰਿਆ ਨਾਨਕ ਗਰਭ ਗਲੇ ਵੱਡੇ ਵੱਡੇ ਹੰਕਾਰੀ ਗਰਭ ਵਿੱਚ ਹੀ ਗਲ ਗਏ ਉਹਨਾਂ ਦਾ ਆਤਮਿਕ ਜੀਵਨ ਗਲ ਗਿਆ। ਸਰੀਰ ਅਹੰਕਾਰ ਵਿੱਚ ਉਹਨਾਂ ਦਾ ਗਲ ਗਿਆ। ਕ੍ਰੋਧ ਵਿੱਚ ਉਹ ਗਲ ਗਏ। ਚਿੰਤਾਵਾਂ ਵਿੱਚ ਉਹ ਗਲਦੇ ਗਏ ਸੁਖੀ ਕਿਹੜਾ ਵਸਿਆ ਏ ਕਹਿੰਦੇ ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ ਜਿਹੜੇ ਤਲ ਤੇ ਰਹਿੰਦੇ ਨੇ ਈਗੋ ਛੱਡ ਦਿੱਤੀ ਆ ਰੋਗਾਂ ਛੱਡ ਦਿੱਤੀ ਅਹੰਕਾਰ ਛੱਡ ਦਿੱਤਾ ਮਸਕੀਨ ਹੋ ਗਏ ਨੀਵੇਂ ਹੋ ਗਏ ਪ੍ਰਮਾਤਮਾ ਦੇ ਦਰ ਤੇ ਜਿਹੜੇ ਝੁੱਕ ਗਏ ਸੁਖ ਉਹਨਾਂ ਮਾਣਿਆ ਹੈ ਹੰਕਾਰ ਦਾ ਬੇੜਾ ਜਲਦੀ ਡੁੱਬ ਜਾਂਦਾ ਹੈ ਪਾਤਸ਼ਾਹ ਕਹਿੰਦੇ ਨੇ ਫਿਰ ਇਸ ਚੰਮ ਦਾ ਹੰਕਾਰ ਕਾਦਾ ਹੈ ਜੋ ਮਿੱਟੀ ਤੋਂ ਬਣਿਆ ਹੈ ਅੱਜ ਮਿੱਟੀ ਪੈਰਾਂ ਤਲੇ ਹੈ ਕੱਲ ਨੂੰ ਸਿਰ ਤੇ ਪੈ ਜਾਣੀ ਹੈ ਕੱਲ ਨੂੰ ਕਬਰ ਵਿੱਚ ਹੋਵੇਂਗਾ